ਵੱਡੇ ਬਜ਼ੁਰਗਾਂ ਦੁਆਰਾ ਦੱਸੀਆਂ ਗਈਆਂ ਧਿਆਨ ਰੱਖਣ ਯੋਗ ਕੁਝ ਬਹੁਤ ਹੀ ਜ਼ਰੂਰੀ ਗੱਲਾਂ ਆਪਣਾ ਕੀਮਤੀ ਸਮਾਂ ਕੱਢ ਕੇ ਜ਼ਰੂਰ ਸੁਣੋ। ਨੰਬਰ 1, ਦੁੱਧ ਵਿੱਚ ਕਲੌਂਜੀ ਦੇ ਦਾਣੇ ਮਿਲਾ ਕੇ ਖਾਣ ਨਾਲ ਸਰੀਰ ਵਿੱਚ ਭਰਪੂਰ ਤਾਕਤ ਆ ਜਾਂਦੀ ਹੈ। ਨੰਬਰ 2, ਦਹੀਂ ਖਾਣ ਨਾਲ ਦਿਮਾਗੀ ਸਮੱਸਿਆਵਾਂ ਅਤੇ ਡਿਪਰੈਸ਼ਨ ਤੋਂ ਛੁਟਕਾਰਾ ਮਿਲਦਾ ਹੈ। ਨੰਬਰ 3, ਕੱਚੀ ਗੋਭੀ ਦੇ ਪੱਤੇ ਚਬਾਉਣ ਨਾਲ ਸ਼ੂਗਰ ਰੋਗ ਲੈਵਲ ਘੱਟ ਹੋ ਜਾਂਦਾ ਹੈ। ਨੰਬਰ 4, ਜੇਕਰ ਗੁਰਦੇ ਦੀ ਪੱਥਰੀ ਹੋਵੇ ਤਾਂ ਪੱਥਰੀ ਨੂੰ ਖਤਮ ਕਰਨ ਲਈ ਪੁਦੀਨੇ ਦਾ ਇਸਤੇਮਾਲ ਜ਼ਿਆਦਾ ਤੋਂ ਜ਼ਿਆਦਾ ਕਰੋ। ਇਸ ਤਰ੍ਹਾਂ ਕਰਨ ਨਾਲ ਪੱਥਰੀ ਟੁੱਟ ਕੇ ਬਾਹਰ ਆ ਜਾਵੇਗੀ। ਨੰਬਰ 5, ਕੱਚੇ ਪਿਆਜ਼ ਦਾ ਰੋਜ਼ਾਨਾ ਸੇਵਨ ਕਰਨ ਨਾਲ ਪੇਟ ਦੇ ਕੀੜੇ ਮਰ ਜਾਂਦੇ ਹਨ। ਨੰਬਰ 6, ਗੰਨੇ ਦੇ ਰਸ ਵਿੱਚ ਥੋੜ੍ਹਾ ਜਿਹਾ ਅਦਰਕ ਦਾ ਰਸ ਮਿਲਾ ਕੇ ਪੀਣ ਨਾਲ ਗਰਮੀ ਦਾ ਅਹਿਸਾਸ ਘੱਟ ਹੁੰਦਾ ਹੈ। ਨੰਬਰ 7, ਅੰਬ ਦੇ ਪੱਤਿਆਂ ਨੂੰ ਮੂੰਹ ਵਿੱਚ ਚਬਾ ਕੇ ਚਟਣੀ ਦੀ ਤਰ੍ਹਾਂ ਬਣਾ ਲਓ, ਫਿਰ ਉਸ ਚਟਣੀ ਨੂੰ ਆਪਣੇ ਦੰਦਾਂ ਉੱਪਰ ਰਗੜੋ, ਦੰਦ ਚਮਕਣ ਲੱਗ ਜਾਣਗੇ। ਨੰਬਰ 8, ਮਿੱਟੀ ਦੇ ਬਰਤਨ ਵਿੱਚ ਪਾਣੀ ਪੀਣ ਵਾਲੇ ਇਨਸਾਨ ਦੇ ਕਰੀਬ ਕਦੇ ਵੀ ਬਿਮਾਰੀਆਂ ਨਹੀਂ ਆਉਂਦੀਆਂ। ਨੰਬਰ 9, ਰਾਤ ਦੇ ਸਮੇਂ 4 ਬਦਾਮ ਖਾ ਕੇ ਸੌਣ ਨਾਲ ਚਿਹਰੇ ਦੀ ਸਕਿਨ ਚਮਕਦਾਰ ਅਤੇ ਸਾਫ਼ ਹੋ ਜਾਂਦੀ ਹੈ। ਨੰਬਰ 10, ਗਿੱਲੀ ਮਿੱਟੀ ਦੀ ਖੁਸ਼ਬੂ ਸੁੰਘਣ ਨਾਲ ਸੁੰਘਣ ਸ਼ਕਤੀ ਵੱਧ ਜਾਂਦੀ ਹੈ ਤੇ ਦਿਮਾਗ ਨੂੰ ਵੀ ਤਾਕਤ ਮਿਲਦੀ ਹੈ। ਨੰਬਰ 11, ਗੇਂਦੇ ਦਾ ਪੌਦਾ ਸੁੰਘਾਉਣ ਨਾਲ ਦਿਮਾਗ ਦੀ ਰਗਾਂ ਖੁੱਲ੍ਹ ਜਾਂਦੀਆਂ ਹਨ। ਨੰਬਰ 12, ਜੇਕਰ ਤੁਹਾਨੂੰ ਕੋਈ ਬਿਮਾਰੀ ਲੱਗ ਜਾਵੇ ਤਾਂ ਰੋਟੀ ਘੱਟ ਤੋਂ ਘੱਟ ਖਾਓ ਅਤੇ ਤਾਜ਼ੇ ਫਲ ਜ਼ਿਆਦਾ ਤੋਂ ਜ਼ਿਆਦਾ ਖਾਓ। ਨੰਬਰ 13, ਪਲਾਸਟਿਕ ਦੇ ਬਰਤਨ ਵਿੱਚ ਖਾਣ ਨਾਲ ਕੈਂਸਰ ਦੀ ਬਿਮਾਰੀ ਹੋਣ ਦਾ ਖਤਰਾ ਵੱਧ ਜਾਂਦਾ ਹੈ। ਨੰਬਰ 14, ਜੇਕਰ ਤੁਸੀਂ ਚੂਹਿਆਂ ਤੋਂ ਤੰਗ ਆ ਚੁੱਕੇ ਹੋ ਤਾਂ ਚੂਹਿਆਂ ਦੀ ਖੁੱਡ ਕੋਲ ਖਾਲੀ ਆਂਡੇ ਦਾ ਛਿਲਕਾ ਰੱਖ ਦਿਓ। ਇਸ ਤਰ੍ਹਾਂ ਕਰਨ ਨਾਲ ਚੂਹੇ ਤੁਹਾਡੇ ਘਰ ਵਿੱਚੋਂ ਭੱਜ ਜਾਣਗੇ। ਨੰਬਰ 15, ਇਲਾਇਚੀ ਦੰਦਾਂ ਦੇ ਥੱਲੇ ਰੱਖ ਕੇ ਚਬਾਉਣ ਨਾਲ ਹਿਲਦੇ ਹੋਏ ਦੰਦ ਮਜ਼ਬੂਤ ਹੋ ਜਾਣਗੇ। ਨੰਬਰ 16, ਜੀਭ ਦੇ ਥੱਲੇ ਕਲੌਂਜੀ ਦਾ ਦਾਣਾ ਰੱਖਣ ਨਾਲ ਵੱਧਦਾ ਹੋਇਆ ਬਲੱਡ ਪ੍ਰੈਸ਼ਰ ਨਾਰਮਲ ਹੋ ਜਾਂਦਾ ਹੈ। ਨੰਬਰ 17, ਜੇਕਰ ਤੁਹਾਨੂੰ ਕਮਰ ਦਰਦ ਰਹਿਣ ਲੱਗਿਆ ਹੈ ਤਾਂ ਤੁਸੀਂ ਗੁਲਾਬ ਦੇ ਅਰਕ ਨਾਲ ਕਮਰ ਦੀ ਮਾਲਿਸ਼ ਕਰੋ। ਨੰਬਰ 18, ਨਾਰੀਅਲ ਨੂੰ ਪੀਸ ਕੇ ਰੋਟੀ ਦੇ ਬਾਅਦ ਖਾ ਲੈਣ ਨਾਲ ਚਿਹਰਾ ਜਵਾਨ ਨਜ਼ਰ ਆਉਣ ਲੱਗ ਜਾਂਦਾ ਹੈ। ਨੰਬਰ 19, ਪੱਕਿਆ ਹੋਇਆ ਅੰਬ ਖਾਣ ਨਾਲ ਵੀ ਚਿਹਰਾ ਨਿਖਰ ਜਾਂਦਾ ਹੈ। ਨੰਬਰ 20, ਰਾਤ ਨੂੰ ਦੇਰ ਨਾਲ ਸੌਣ ਵਾਲੇ ਇਨਸਾਨ ਦੇ ਚਿਹਰੇ ਦੀ ਖੂਬਸੂਰਤੀ ਖਤਮ ਹੋ ਜਾਂਦੀ ਹੈ। ਨੰਬਰ 21, ਖਜੂਰ ਖਾਣ ਨਾਲ ਕਾਫੀ ਦੇਰ ਤੱਕ ਭੁੱਖ ਨਹੀਂ ਲੱਗਦੀ, ਇਸ ਲਈ ਸਵੇਰੇ ਖਾਲੀ ਪੇਟ ਖਜੂਰ ਜ਼ਰੂਰ ਖਾਓ। ਨੰਬਰ 22, ਰੋਜ਼ਾਨਾ ਰਾਤ ਨੂੰ ਦਾਖਾਂ ਨੂੰ ਭਿਉਂ ਕੇ ਰੱਖ ਦਿਓ ਅਤੇ ਸਵੇਰੇ ਉੱਠ ਕੇ ਭਿੱਜੀਆਂ ਹੋਈਆਂ ਦਾਖਾਂ ਖਾ ਲਓ ਤੇ ਉੱਪਰ ਦੀ ਪਾਣੀ ਪੀ ਪੀ ਲਓ। ਇਸ ਤਰ੍ਹਾਂ ਨਾਲ ਤੁਹਾਡਾ ਲੀਵਰ ਪੂਰੀ ਤਰ੍ਹਾਂ ਸਾਫ਼ ਹੋ ਜਾਵੇਗਾ ਅਤੇ ਖੂਨ ਦੀ ਕਮੀ ਵੀ ਦੂਰ ਹੋ ਜਾਵੇਗੀ। ਨੰਬਰ 23, ਜੇਕਰ ਤੁਸੀਂ ਆਪਣੇ ਸਰੀਰ ਵਿੱਚ ਕਮਜ਼ੋਰੀ ਮਹਿਸੂਸ ਕਰ ਰਹੇ ਹੋ ਤਾਂ ਦੁੱਧ ਵਿੱਚ ਭੁੰਨੇ ਹੋਏ ਛੋਲੇ ਪਾ ਕੇ ਖਾਓ। ਇਸ ਤਰ੍ਹਾਂ ਕਰਨ ਨਾਲ ਤੁਹਾਡੀ ਸਰੀਰਕ ਕਮਜ਼ੋਰੀ ਦੂਰ ਹੋ ਜਾਵੇਗੀ। ਨੰਬਰ 24, ਜੇਕਰ ਤੁਹਾਨੂੰ ਸਫ਼ਰ ਦੇ ਦੌਰਾਨ ਉਲਟੀ ਆ ਜਾਂਦੀ ਹੈ ਤਾਂ ਸਫ਼ਰ ਤੋਂ ਕਰਨ ਤੋਂ ਪਹਿਲਾਂ ਪੁਦੀਨੇ ਦੀਆਂ ਡੰਡੀਆਂ ਚਬਾਉਣ ਨਾਲ ਉਲਟੀ ਆਉਣ ਦੀ ਸਮੱਸਿਆ ਨਹੀਂ ਹੁੰਦੀ। ਨੰਬਰ 25, ਜੇਕਰ ਤੁਹਾਡਾ ਹਾਜ਼ਮਾ ਖਰਾਬ ਹੋ ਜਾਵੇ ਤਾਂ ਕੱਚਾ ਸ਼ਲਗਮ ਛਿਲਕੇ ਸਮੇਤ ਖਾਓ। ਨੰਬਰ 26, ਕਿਸੇ ਵੀ ਫਲ ਦੇ ਜੂਸ ਨੂੰ ਜ਼ਿਆਦਾ ਦੇਰ ਤੱਕ ਨਹੀਂ ਰੱਖਣਾ ਚਾਹੀਦਾ, ਕਿਉਂਕਿ ਇਹ ਕੁਝ ਸਮੇਂ ਬਾਅਦ ਕੌੜਾ ਹੋ ਜਾਂਦਾ ਹੈ ਤੇ ਸਾਡੇ ਸਰੀਰ ਲਈ ਬਹੁਤ ਜ਼ਿਆਦਾ ਨੁਕਸਾਨਦੇਹ ਵੀ ਹੈ। ਨੰਬਰ 27, ਗਾਜਰ, ਆਂਵਲਾ ਅਤੇ ਚੁਕੰਦਰ ਦਾ ਜੂਸ ਪੀਣ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਹੈ ਤੇ ਸਕਿਨ ਵੀ ਗਲੋ ਕਰਨ ਲੱਗ ਜਾਂਦੀ ਹੈ। ਨੰਬਰ 28, ਜੇਕਰ ਜ਼ਿਆਦਾ ਜੁੱਤੀ ਪਾਉਣ ਦੀ ਵਜ੍ਹਾ ਕਰਕੇ ਪੈਰਾਂ ਉੱਪਰ ਨਿਸ਼ਾਨ ਪੈ ਗਏ ਹਨ ਤਾਂ ਇਸ ਲਈ 4 ਚਮਚ ਗਲੈਸਰੀਨ, 1 ਵੱਡਾ ਚਮਚ ਨਿੰਬੂ ਦਾ ਰਸ ਮਿਲਾ ਕੇ ਬੋਤਲ ਵਿੱਚ ਭਰ ਲਓ ਅਤੇ ਹਰ ਰੋਜ਼ ਇਹਨਾਂ ਨਿਸ਼ਾਨਾਂ ਉੱਪਰ ਇਸ ਮਿਸ਼ਰਣ ਦੀ ਮਾਲਿਸ਼ ਕਰੋ ਅਤੇ 10 ਮਿੰਟ ਬਾਅਦ ਇਹਨਾਂ ਨੂੰ ਧੋ ਲਓ। ਦੇਖਿਓ, ਕੁਝ ਹੀ ਦਿਨਾਂ ਵਿੱਚ ਤੁਹਾਡੇ ਪੈਰਾਂ ਉੱਪਰ ਪਏ ਨਿਸ਼ਾਨ ਬਿਲਕੁਲ ਸਾਫ਼ ਹੋ ਜਾਣਗੇ। ਨੰਬਰ 29, ਜੋ ਔਰਤਾਂ ਰਾਤ ਨੂੰ ਸੌਂਦੇ ਸਮੇਂ ਆਪਣੇ ਚਿਹਰੇ 'ਤੇ ਬਦਾਮ ਦੇ ਤੇਲ ਦੀ ਮਾਲਿਸ਼ ਕਰਦੀਆਂ ਹਨ, ਉਹਨਾਂ ਦੇ ਚਿਹਰੇ 'ਤੇ ਕਦੇ ਵੀ ਝੁਰੜੀਆਂ ਨਹੀਂ ਪੈਂਦੀਆਂ, ਚਿਹਰਾ ਚਮਕਦਾਰ ਬਣਿਆ ਰਹਿੰਦਾ ਹੈ। ਨੰਬਰ 30, ਜੇਕਰ ਰਾਤ ਨੂੰ ਸੌਣ ਸਮੇਂ ਪਾਣੀ ਵਿੱਚ ਮੇਥੀ ਭਿਓ ਕੇ ਰੱਖ ਦਿਓ ਅਤੇ ਸੁਬਾਹ ਉਸਦਾ ਪੇਸਟ ਬਣਾ ਕੇ ਦੁੱਧ ਦੇ ਨਾਲ ਚਿਹਰੇ ਉੱਪਰ ਲਗਾਉਣ ਨਾਲ ਚਿਹਰਾ ਟਾਈਟ ਹੋ ਜਾਂਦਾ ਹੈ ਅਤੇ ਸਕਿਨ ਗਲੋ ਕਰਨ ਲੱਗ ਜਾਂਦੀ ਹੈ। ਨੰਬਰ 31, ਪੈਰਾਂ ਦੀਆਂ ਤਲੀਆਂ 'ਤੇ ਵਿਕਸ ਲਗਾ ਕੇ ਸੌਣ ਨਾਲ ਛਾਤੀ ਦੀ ਬਲਗਮ ਦੂਰ ਹੋ ਜਾਂਦੀ ਹੈ ਤੇ ਸਰਦੀ ਜ਼ੁਕਾਮ ਵੀ ਗਾਇਬ ਹੋ ਜਾਂਦਾ ਹੈ। ਨੰਬਰ 32, ਰੋਟੀਆਂ ਘਿਓ ਨਾਲ ਚੋਪੜ ਕੇ ਖਾਣ ਨਾਲ ਵਜ਼ਨ ਬਹੁਤ ਤੇਜ਼ੀ ਨਾਲ ਵੱਧਦਾ ਹੈ ਅਤੇ ਸਰੀਰ ਵਿੱਚ ਤਾਕਤ ਬਣੀ ਰਹਿੰਦੀ ਹੈ। ਨੰਬਰ 33, ਜੇਕਰ ਤੁਹਾਡੇ ਚਿਹਰੇ 'ਤੇ ਦਾਣੇ ਨਿਕਲ ਰਹੇ ਹਨ ਤਾਂ ਨਿੰਮ ਦੇ ਪੱਤਿਆਂ ਨੂੰ ਪੀਸ ਕੇ ਇਹਨਾਂ ਦਾ ਰਸ ਕੱਢ ਕੇ ਦਾਣੇ ਉੱਪਰ ਲਗਾਉਣ ਨਾਲ ਦਾਣੇ ਠੀਕ ਹੋ ਜਾਂਦੇ ਹਨ। ਨੰਬਰ 34, ਸੁਬਾਹ ਦਹੀਂ ਖਾਣ ਨਾਲ ਦਿਮਾਗ ਨੂੰ ਠੰਡਕ ਮਿਲਦੀ ਹੈ ਅਤੇ ਹਾਜ਼ਮਾ ਵੀ ਠੀਕ ਰਹਿੰਦਾ ਹੈ। ਨੰਬਰ 35, ਪੁਦੀਨੇ ਦੇ ਨਾਲ ਮਿਸ਼ਰੀ ਖਾਣ ਨਾਲ ਔਰਤਾਂ ਦੀ ਪੀਰੀਅਡ ਸੰਬੰਧੀ ਸਮੱਸਿਆਵਾਂ ਖਤਮ ਹੋ ਜਾਂਦੀਆਂ ਹਨ। ਨੰਬਰ 36, ਜੋ ਬੱਚੇ ਖੰਡ ਦਾ ਜ਼ਿਆਦਾ ਇਸਤੇਮਾਲ ਕਰਦੇ ਹਨ, ਉਹਨਾਂ ਦਾ ਲੀਵਰ ਬਹੁਤ ਜਲਦੀ ਖਰਾਬ ਹੋ ਜਾਂਦਾ ਹੈ। ਨੰਬਰ 37, ਖਾਣਾ ਹਮੇਸ਼ਾ ਠੰਡਾ ਕਰਕੇ ਹੀ ਖਾਓ, ਕਿਉਂਕਿ ਗਰਮ ਖਾਣੇ ਵਿੱਚ ਬਰਕਤ ਨਹੀਂ ਹੁੰਦੀ। ਨੰਬਰ 38, ਕਰੇਲੇ ਦਾ ਪਾਣੀ ਰੋਜ਼ਾਨਾ ਪੀਣ ਨਾਲ ਚਿਹਰੇ 'ਤੇ ਕਦੀ ਵੀ ਦਾਗ ਧੱਬਿਆਂ ਦੀ ਸਮੱਸਿਆ ਨਹੀਂ ਹੋਵੇਗੀ। ਨੰਬਰ 39, ਦਾਲਚੀਨੀ ਨੂੰ ਪੀਸ ਕੇ ਮੱਥੇ ਉੱਪਰ ਲਗਾਉਣ ਨਾਲ ਸਿਰ ਦਰਦ ਤੋਂ ਕਾਫੀ ਜ਼ਿਆਦਾ ਆਰਾਮ ਮਿਲਦਾ ਹੈ।
ਨੰਬਰ 40, ਜੇਕਰ ਬੱਚਿਆਂ ਦੇ ਪੇਟ ਵਿੱਚ ਕੀੜੇ ਹਨ ਤਾਂ ਕੀੜਿਆਂ ਨੂੰ ਖਤਮ ਕਰਨ ਲਈ ਕਲੌਂਜੀ ਨੂੰ ਪਾਣੀ ਉੱਪਰ ਉਬਾਲ ਕੇ ਇਸਤੇਮਾਲ ਕਰੋ। ਨੰਬਰ 41, ਮੂੰਹ ਵਿੱਚੋਂ ਬਦਬੂ ਆਉਣ ਲੱਗੇ ਤਾਂ ਸਵੇਰੇ ਸੌਂਫ ਨੂੰ ਪੀਸ ਕੇ ਪਾਣੀ ਦੇ ਨਾਲ ਖਾ ਲਿਆ ਕਰੋ। ਨੰਬਰ 42, ਹੱਡੀਆਂ ਵਿੱਚ ਦਰਦ ਅਤੇ ਤਕਲੀਫ ਹੋਵੇ ਤਾਂ ਹੱਡੀਆਂ 'ਤੇ ਜੈਤੂਨ ਦਾ ਤੇਲ ਦੀ ਮਾਲਿਸ਼ ਕਰਨ ਨਾਲ ਦਰਦ ਜੜ੍ਹ ਤੋਂ ਖਤਮ ਹੋ ਜਾਂਦਾ ਹੈ। ਨੰਬਰ 43, ਗਰਮੀਆਂ ਵਿੱਚ ਪਾਣੀ ਵਿੱਚ ਪੁਦੀਨਾ ਮਿਲਾ ਕੇ ਪੀਣ ਨਾਲ ਚਿਹਰੇ ਉੱਪਰ ਝੁਰੜੀਆਂ ਨਹੀਂ ਪੈਂਦੀਆਂ। ਨੰਬਰ 44, ਕੱਚੀ ਗਾਜਰ ਚਬਾਉਣ ਨਾਲ ਤੁਹਾਡਾ ਖੂਨ ਕਦੇ ਵੀ ਗਾੜ੍ਹਾ ਨਹੀਂ ਹੋਵੇਗਾ। ਨੰਬਰ ਅਤੇ ਗਾਜਰ ਨੂੰ ਦਿਲ ਦੇ ਦੌਰੇ ਤੋਂ ਬਚਾਉਂਦੀ ਹੈ। ਨੰਬਰ 45, ਜੇਕਰ ਬੱਚਿਆਂ ਨੂੰ ਸਰਦੀ ਖਾਂਸੀ ਦੀ ਸਮੱਸਿਆ ਹੈ ਤਾਂ ਇੱਕ ਚਮਚ ਅਦਰਕ ਦਾ ਰਸ ਲਓ, ਫਿਰ ਉਸ ਨੂੰ ਹਲਕਾ ਗਰਮ ਕਰੋ ਅਤੇ ਉਸ ਵਿੱਚ ਸ਼ਹਿਦ ਮਿਲਾ ਕੇ ਬੱਚਿਆਂ ਨੂੰ ਪਿਲਾਓ। ਇਸ ਤਰ੍ਹਾਂ ਕਰਨ ਨਾਲ ਬੱਚਿਆਂ ਨੂੰ ਸਰਦੀ ਖਾਂਸੀ ਤੋਂ ਰਾਹਤ ਮਿਲੇਗੀ। ਨੰਬਰ 46, ਕਿਸੇ ਵੀ ਲੋਹੇ ਦੀ ਕੜਾਹੀ ਵਿੱਚ ਨਾਰੀਅਲ ਦੇ ਤੇਲ ਨੂੰ ਗਰਮ ਕਰੋ ਅਤੇ ਉਸ ਵਿੱਚ ਕੜ੍ਹੀ ਪੱਤਾ ਮਿਲਾ ਕੇ ਕਾਲਾ ਹੋਣ ਤੱਕ ਪਕਾਓ। ਜਦੋਂ ਪੱਤੇ ਕਾਲੇ ਹੋ ਜਾਣ ਤਾਂ ਤੇਲ ਨੂੰ ਚੁੱਲ੍ਹੇ ਤੋਂ ਥੱਲੇ ਲਾਹ ਲਓ ਅਤੇ ਸਿਰ ਧੋਣ ਤੋਂ 1 ਘੰਟਾ ਪਹਿਲਾਂ ਹਲਕਾ ਜਿਹਾ ਗਰਮ ਕਰਕੇ ਇਸ ਤੇਲ ਨਾਲ ਸਿਰ ਦੀ ਮਾਲਿਸ਼ ਕਰੋ। ਇਸ ਤਰ੍ਹਾਂ ਕਰਨ ਨਾਲ ਵਾਲਾਂ ਦੇ ਝੜਨ ਦੀ ਸਮੱਸਿਆ ਖਤਮ ਹੋ ਜਾਵੇਗੀ। ਨੰਬਰ 47, ਜੋ ਲੋਕ ਦੁੱਧ ਵਿੱਚ ਗੁੜ ਮਿਲਾ ਕੇ ਪੀਂਦੇ ਹਨ, ਉਹਨਾਂ ਦੇ ਪੇਟ ਦੀ ਚਰਬੀ ਹੌਲੀ-ਹੌਲੀ ਪਿਘਲਣ ਲੱਗ ਜਾਂਦੀ ਹੈ। ਨੰਬਰ 48, ਫਟੇ ਹੋਏ ਬੁੱਲ੍ਹਾਂ ਉੱਪਰ ਜੇਕਰ ਕਰੇਲੇ ਦਾ ਪਾਣੀ ਲਗਾਇਆ ਜਾਵੇ ਤਾਂ ਉਹ ਠੀਕ ਹੋ ਜਾਣਗੇ। ਨੰਬਰ 49, ਸੁੱਕੇ ਧਨੀਏ ਦੀ ਚਟਣੀ ਬਣਾ ਕੇ ਖਾਣ ਨਾਲ ਖਾਂਸੀ ਆਉਣਾ ਬਿਲਕੁਲ ਬੰਦ ਹੋ ਜਾਂਦੀ ਹੈ। ਨੰਬਰ 50, ਖੱਟੀਆਂ ਚੀਜ਼ਾਂ ਦਾ ਸੇਵਨ ਘੱਟ ਤੋਂ ਘੱਟ ਕਰੋ, ਕਿਉਂਕਿ ਇਹ ਸਾਡੇ ਸਰੀਰ ਲਈ ਬਹੁਤ ਜ਼ਿਆਦਾ ਨੁਕਸਾਨਦੇਹ ਹੋ ਸਕਦੀਆਂ ਹਨ। ਨੰਬਰ 51, ਜਦੋਂ ਵੀ ਬਦਾਮਾਂ ਨੂੰ ਭਿਉਂ ਕੇ ਖਾਓ ਤਾਂ ਪਹਿਲਾਂ ਉਹਨਾਂ ਦਾ ਛਿਲਕਾ ਜ਼ਰੂਰ ਉਤਾਰ ਲਓ, ਕਿਉਂਕਿ ਬਿਨਾਂ ਛਿਲਕਾ ਉਤਾਰੇ ਖਾਣਾ ਬਦਾਮ ਨੁਕਸਾਨ ਕਰਦਾ ਹੈ। ਨੰਬਰ 52, ਨਾਸ਼ਪਾਤੀ ਸਾਡੇ ਲਈ ਰੱਖੀ ਤਵਚਾ ਨੂੰ ਠੀਕ ਰੱਖਣ ਵਿੱਚ ਮਦਦ ਕਰਦੀ ਹੈ, ਇਸ ਲਈ ਸਾਨੂੰ ਨਾਸ਼ਪਾਤੀ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ 53, ਜਲੇਬੀ ਨੂੰ ਗਰਮ ਦੁੱਧ ਵਿੱਚ ਨਾਲ ਖਾਣ ਨਾਲ ਕਮਰ ਦਰਦ ਤੇ ਜੋੜਾਂ ਦੇ ਦਰਦ ਤੋਂ ਰਾਹਤ ਮਿਲਦੀ ਹੈ। ਜੇਕਰ ਜਲੇਬੀ ਦੁੱਧ ਨਾਲ ਖਾਧੀ ਜਾਵੇ ਤਾਂ ਇਸ ਦਾ ਹੋਰ ਵੀ ਫਾਇਦਾ ਮਿਲਦਾ ਹੈ। ਨੰਬਰ 54, ਜੋ ਔਰਤਾਂ ਗਿੱਲੇ ਵਾਲਾਂ ਨੂੰ ਕੰਘੀ ਕਰਦੀਆਂ ਹਨ, ਉਹਨਾਂ ਦੇ ਵਾਲ ਕਮਜ਼ੋਰ ਹੋ ਕੇ ਝੜਨ ਲੱਗ ਜਾਂਦੇ ਹਨ, ਇਸ ਲਈ ਕਦੇ ਵੀ ਗਿੱਲੇ ਵਾਲਾਂ 'ਤੇ ਕੰਘੀ ਨਹੀਂ ਕਰਨੀ ਚਾਹੀਦੀ। ਨੰਬਰ 55, ਜੇਕਰ ਤੁਹਾਨੂੰ ਪਿਸ਼ਾਬ ਵਿੱਚ ਜਲਣ ਮਹਿਸੂਸ ਹੁੰਦੀ ਹੈ ਜਾਂ ਫਿਰ ਪੱਥਰੀ ਦੀ ਸ਼ਿਕਾਇਤ ਹੈ ਤਾਂ ਤੁਹਾਨੂੰ ਹਰ ਰੋਜ਼ ਨਾਰੀਅਲ ਵਾਲਾ ਪਾਣੀ ਪੀਣਾ ਚਾਹੀਦਾ ਹੈ।
ਇਸ ਨਾਲ ਤੁਹਾਨੂੰ ਪੱਥਰੀ ਤੇ ਜਲਣ ਤੋਂ ਰਾਹਤ ਮਿਲੇਗੀ। ਨੰਬਰ 56, ਖਾਣਾ ਖਾਣ ਤੋਂ ਬਾਅਦ ਜੇਕਰ ਪੇਟ ਵਿੱਚ ਭਾਰਾਪਣ ਮਹਿਸੂਸ ਹੋਵੇ ਤਾਂ ਪਾਣੀ ਵਿੱਚ ਨਿੰਬੂ ਨਿਚੋੜ ਕੇ ਉਸ ਵਿੱਚ ਸੇਂਧਾ ਨਮਕ ਪਾ ਕੇ ਪੀ ਲਓ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਪੇਟ ਹਲਕਾ ਹੋ ਜਾਵੇਗਾ। ਨੰਬਰ 57, ਜ਼ਿਆਦਾ ਨਮਕ ਖਾਣ ਨਾਲ ਹਾਈ ਬਲੱਡ ਪ੍ਰੈਸ਼ਰ ਦੀ ਸਮੱਸਿਆ ਹੋ ਸਕਦੀ ਹੈ। ਇਸ ਲਈ ਕਦੀ ਵੀ ਸਬਜ਼ੀ ਵਿੱਚ ਬਾਅਦ ਵਿੱਚ ਜ਼ਿਆਦਾ ਨਮਕ ਪਾ ਕੇ ਨਾ ਖਾਓ। ਨੰਬਰ 58, ਜੇਕਰ ਤੁਹਾਨੂੰ ਬਹੁਤ ਜ਼ਿਆਦਾ ਖੰਘ ਹੈ ਤਾਂ ਭੁੰਨੇ ਹੋਏ ਛੋਲੇ ਖਾਓ, ਇਸ ਨਾਲ ਖੰਘ ਤੋਂ ਆਰਾਮ ਮਿਲੇਗਾ। ਨੰਬਰ 59, ਜੇਕਰ ਬਹਿ ਚੌਲਾਂ ਦਾ ਸੇਵਨ ਕਰਦੇ ਹੋ ਤਾਂ ਇਸ ਕਰਕੇ ਤੁਹਾਨੂੰ ਸਿਹਤ ਸੰਬੰਧੀ ਪਰੇਸ਼ਾਨੀਆਂ ਹੋ ਸਕਦੀਆਂ ਹਨ। ਨੰਬਰ 60, ਜੇਕਰ ਤੁਸੀਂ ਆਪਣਾ ਵਜ਼ਨ ਘੱਟ ਕਰਨਾ ਚਾਹੁੰਦੇ ਹੋ ਤਾਂ ਅੱਧਾ ਚਮਚ ਕਲੌਂਜੀ ਨੂੰ ਗਲਾਸ ਵਿੱਚ ਪਾਣੀ ਵਿੱਚ ਉਬਾਲ ਕੇ ਸਵੇਰੇ ਸ਼ਾਮ ਪੀਣ ਨਾਲ ਬਹੁਤ ਹੀ ਲਾਭ ਮਿਲੇਗਾ ਤੇ ਵਜ਼ਨ ਛੇਤੀ ਛੇਤੀ ਘਟਣ ਲੱਗ ਜਾਂਦਾ ਹੈ। ਨੰਬਰ 61, ਜੋ ਵਿਅਕਤੀ ਸਵੇਰੇ ਦੇਰ ਨਾਲ ਉੱਠਦਾ ਹੈ ਉਸਦੇ ਦਿਮਾਗ ਦੀਆਂ ਨਸਾਂ ਕਮਜ਼ੋਰ ਹੋ ਜਾਂਦੀਆਂ ਹਨ ਅਤੇ ਸਰੀਰ ਆਲਸੀ ਬਣ ਜਾਂਦਾ ਹੈ। ਨੰਬਰ 62, ਹਰ ਰੋਜ਼ ਪੈਰਾਂ ਦੀਆਂ ਹਥੇਲੀਆਂ ਉੱਪਰ ਤਿਲ ਦੇ ਤੇਲ ਦੀ ਮਾਲਿਸ਼ ਕਰਕੇ ਸੌਣ ਨਾਲ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਨੰਬਰ 63, ਸਰਦੀਆਂ ਦੇ ਵਿੱਚ ਬਾਜਰੇ ਦੀ ਰੋਟੀ ਅਤੇ ਦੁੱਧ ਦੇ ਨਾਲ ਖਾਣ ਨਾਲ ਸਰੀਰ ਨੂੰ ਤਾਕਤ ਮਿਲਦੀ ਹੈ। ਨੰਬਰ 64, ਜਿਨ੍ਹਾਂ ਔਰਤਾਂ ਦੇ ਖੱਬੀ ਗੱਲ੍ਹ 'ਤੇ ਤਿਲ ਹੁੰਦਾ ਹੈ ਉਹ ਖਾਣੇ ਦੀਆਂ ਬਹੁਤ ਸ਼ੌਕੀਨ ਹੁੰਦੀਆਂ ਹਨ ਅਤੇ ਚੰਗੇ ਚੰਗੇ ਪਕਵਾਨ ਬਣਾਉਂਦੀਆਂ ਹਨ। ਨੰਬਰ 65, ਘਰ ਵਿੱਚ ਕੁਝ ਦੇਰ ਲਈ ਪਾਠ ਪੂਜਾ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ 66, ਘਰ ਦੇ ਵਿੱਚ ਝਾੜੂ ਨੂੰ ਕਦੇ ਵੀ ਖੜ੍ਹਾ ਨਹੀਂ ਕਰਨਾ ਚਾਹੀਦਾ ਤੇ ਨਾ ਹੀ ਇਸ ਨੂੰ ਪੈਰ ਲਗਾਉਣੇ ਚਾਹੀਦੇ ਹਨ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਬਰਕਤ ਨਹੀਂ ਹੁੰਦੀ। ਝਾੜੂ ਹਮੇਸ਼ਾ ਛੁਪਾ ਕੇ ਰੱਖਣਾ ਚਾਹੀਦਾ ਹੈ। ਨੰਬਰ 67, ਸਾਬੂਦਾਣੇ ਦੀ ਖਿਚੜੀ ਖਿਚੜੀ ਬਣਾਉਣ ਨਾਲ ਪਹਿਲਾਂ ਸਾਬੂਦਾਣੇ ਨੂੰ 2-3 ਵਾਰ ਪਾਣੀ ਵਿੱਚ ਧੋ ਲਓ, ਫਿਰ ਬਹੁਤ ਹੀ ਘੱਟ ਪਾਣੀ ਵਿੱਚ ਭਿਓ ਕੇ ਰੱਖ ਦਿਓ। ਨੰਬਰ 68, ਘਰ ਵਿੱਚ ਪਨੀਰ ਬਣਾਉਣ ਦੇ ਲਈ ਜੇਕਰ ਤੁਸੀਂ ਦੁੱਧ ਵਿੱਚ ਨਿੰਬੂ ਅਤੇ ਦਹੀਂ ਪਾਓਗੇ ਤਾਂ ਪਨੀਰ ਇੱਕਦਮ ਸੌਫਟ ਅਤੇ ਵਧੀਆ ਬਣੇਗਾ। ਨੰਬਰ 59, ਹਰੀ ਚਟਨੀ ਬਣਾਉਂਦੇ ਸਮੇਂ ਉਸ ਵਿੱਚ ਇੱਕ ਉਬਲਿਆ ਹੋਇਆ ਆਲੂ ਮਸਲ ਕੇ ਪੀਸ ਲਓ। ਇਸ ਤਰ੍ਹਾਂ ਨਾਲ ਚਟਣੀ ਦਾ ਸਵਾਦ ਅਤੇ ਰੰਗ ਦੋਵੇਂ ਹੀ ਵਧੀਆ ਬਣਨਗੇ ਅਤੇ ਚਟਣੀ ਗਾੜ੍ਹੀ ਲੱਗੇਗੀ। ਨੰਬਰ 70, ਦਹੀਂ ਵਾਲੀ ਗਰੇਵੀ ਸਬਜ਼ੀਆਂ ਦੇ ਵਿੱਚ ਉਬਾਲ ਆਉਣ ਤੋਂ ਬਾਅਦ ਹੀ ਪਾਓ। ਇਸ ਨਾਲ ਦਹੀਂ ਨਹੀਂ ਫਟੇਗੀ। ਗਰੇਵੀ ਨੂੰ ਵੀ ਘੱਟ ਅੱਗ ਉੱਤੇ ਪਕਾਉਣਾ ਚਾਹੀਦਾ ਹੈ।
ਇਸ ਤਰ੍ਹਾਂ ਕਰਨ ਨਾਲ ਗਰੇਵੀ ਸਵਾਦ ਬਣੇਗੀ। ਨੰਬਰ 71, ਗੁਣਗੁਣਾ ਪਾਣੀ ਜਾਂ ਹਲਕਾ ਗਰਮ ਪਾਣੀ ਪੀਣ ਨਾਲ ਵਜ਼ਨ ਤੇਜ਼ੀ ਨਾਲ ਘੱਟ ਹੋਣ ਲੱਗ ਜਾਂਦਾ ਹੈ। ਲੇਕਿਨ ਪਾਣੀ ਪੀਣ ਦਾ ਵੀ ਸਹੀ ਸਮਾਂ ਹੁੰਦਾ ਹੈ। ਜੇਕਰ ਤੁਸੀਂ ਖਾਣਾ ਖਾਣ ਤੋਂ 20 ਮਿੰਟ ਬਾਅਦ ਗੁਣਗੁਣਾ ਪਾਣੀ ਪੀਂਦੇ ਹੋ ਤਾਂ ਤੁਹਾਡਾ ਵਜ਼ਨ ਤੇਜ਼ੀ ਨਾਲ ਘੱਟ ਹੋਣ ਲੱਗ ਜਾਵੇਗਾ। ਨੰਬਰ 72, ਜਿਨ੍ਹਾਂ ਲੋਕਾਂ ਨੂੰ ਅਨੀਮੀਆ ਦੀ ਸਮੱਸਿਆ ਹੈ, ਉਹਨਾਂ ਨੂੰ ਚੁਕੰਦਰ ਦੇ ਵਿੱਚ ਸ਼ਹਿਦ ਮਿਲਾ ਕੇ ਪੀਣਾ ਚਾਹੀਦਾ ਹੈ। ਇਸ ਨਾਲ ਅਨੀਮੀਆ ਦੀ ਸਮੱਸਿਆ ਦੂਰ ਹੋ ਜਾਂਦੀ ਹੈ। ਨੰਬਰ 73, ਸ਼ਿਮਲਾ ਮਿਰਚ ਦਿਲ ਦੇ ਲਈ ਬਹੁਤ ਫਾਇਦੇਮੰਦ ਹੈ, ਸਾਡੀ ਕੈਲਰੀ ਨੂੰ ਬਰਨ ਕਰਦੀ ਹੈ। ਇਸ ਤਰ੍ਹਾਂ ਦੀਆਂ ਮੋਟੀਵੇਸ਼ਨਲ ਅਤੇ ਜਾਣਕਾਰੀ ਨਾਲ ਭਰਪੂਰ ਵੀਡੀਓਜ਼ ਲਈ ਜ਼ਿਆਦਾ ਤੋਂ ਜ਼ਿਆਦਾ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੁਹਾਡਾ ਦੋਸਤਾਂ ਦਾ ਬਹੁਤ ਜ਼ਿਆਦਾ ਧੰਨਵਾਦ। ਜੋ ਵੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੇਗਾ, ਉਹਨਾਂ ਦੇ ਮਾਪੇ ਦੀ ਉਮਰ ਲੰਬੀ ਹੋਵੇਗੀ ਤੇ ਹਮੇਸ਼ਾ ਹੀ ਤੰਦਰੁਸਤੀ ਬਣੀ ਰਹੇਗੀ। ਕਿਰਪਾ ਕਰਕੇ ਜ਼ਰੂਰ ਸਬਸਕ੍ਰਾਈਬ ਕਰ ਲਿਓ।